ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਹੋਈ ਮੁੱਠਭੇੜ, ਚੱਲੀਆਂ ਤਾੜ-ਤਾੜ ਗੋਲੀਆਂ। jalandhar ਜ਼ਿਲ੍ਹੇ ਦੇ ਵਿੱਚ ਪੁਲਿਸ ਅਤੇ ਇੱਕ ਅਪਰਾਧੀ ਵਿਚਕਾਰ ਭਿਆਨਕ ਮੁੱਠਭੇੜ ਦੇਖਣ ਨੂੰ ਮਿਲੀ। ਮੁੱਠਭੇੜ ਆਦਮਪੁਰ ਖੇਤਰ ਦੇ ਹਰੀਪੁਰ ਪਿੰਡ ਦੇ ਨੇੜੇ ਹੋਈ ਹੈ, ਜਿੱਥੇ ਦਿਹਾਤੀ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ। ਸ਼ੱਕ ਦੇ ਆਧਾਰ ਤੇ ਇੱਕ ਵਾਹਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੱਡੀ ਦੇ ਵਿੱਚ ਸਵਾਰ ਅਪਰਾਧੀ ਨੇ ਅਚਾਨਕ ਪੁਲਿਸ ਟੀਮ ਦੇ ਉੱਤੇ ਗੋਲੀਬਾਰੀ ਕਰ ਦਿੱਤੀ। ਪੁਲਿਸ ਦੇ ਅਨੁਸਾਰ ਜਿਵੇਂ ਹੀ ਦੋਸ਼ੀ ਨੇ ਗੋਲੀ ਚਲਾਈ, ਮੌਕੇ ਤੇ ਮੌਜੂਦ ਅਧਿਕਾਰੀਆਂ ਨੇ ਤੁਰੰਤ ਜਵਾਬੀ ਕਾਰਵਾਈ ਕੀਤੀ, ਜਿਸ ਦੌਰਾਨ ਇੱਕ ਵਿਅਕਤੀ ਜਿਸ ਦੇ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਕਾਬੂ ਕਰ ਲਿਆ ਗਿਆ ਤੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਸੀਨੀਅਰ ਦਿਹਾਤੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ। ਅਪਰਾਧੀ ਕਿਸ ਗਿਰੋਹ ਦੇ ਨਾਲ ਜੁੜੇ ਹੋਏ ਨੇ, ਉਸ ਦੇ ਇਰਾਦੇ ਦਾ ਪਤਾ ਲਗਾਉਣ ਦੀਆਂ ਹੁਣ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਜਿਹੜਾ ਅੱਜ ਇੱਕ ਮਨਜੀਤ ਸਿੰਘ ਘੋੜੀ ਨਾਂ ਦਾ ਜਿਹੜਾ ਵਿਅਕਤੀ ਆ, ਇੱਕ ਹਾਰਡਕੋਰ ਕ੍ਰਿਮੀਨਲ ਹੈਗਾ ਸੀ, ਜਿਹੜਾ 2020 ਦੇ ਇੱਕ 302 ਦੇ ਮੁਕੱਦਮੇ ਦੇ ਵਿੱਚ ਵੀ ਸਾਨੂੰ ਵਾਂਟਡ ਸੀ।
ਹਾਂਜੀ ਹਾਂਜੀ। ਹੂੰ। ਲੋੜੀਂਦਾ ਸੀਗਾ।
ਐਂਡ ਇਹਨਾਂ ਨੇ ਪਿੱਛੇ ਕੈਂਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਰਡਰ ਕੀਤਾ ਸੀ, ਮਾਰਚ ਦੇ ਮਹੀਨੇ ਦੇ ਵਿੱਚ ਮਰਡਰ ਹੋਇਆ ਸੀ, ਜਦੋਂ ਕਾਫੀ ਤੁਹਾਡੇ ਵੀ ਸਾਰਿਆਂ ਦੇ ਨੋਟਿਸ 'ਚ ਹੋਣਾ ਕਿ ਕਾਫੀ ਉਸ ਟਾਈਮ ਜਿਹੜਾ ਪ੍ਰੋਟੈਸਟ ਹੋਇਆ ਸੀ ਕਿ ਇਹਦੀ ਗ੍ਰਿਫਤਾਰੀ ਨੂੰ ਲੈ ਕੇ।
ਜੀ ਜੀ ਜੀ। ਹੂੰ।
ਇਹ ਕਿਉਂਕਿ ਪਹਿਲਾਂ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ ਸਾਡੇ ਪੀਓ ਚੱਲਿਆ ਆ ਰਿਹਾ ਸੀ, ਤੇ ਇਹਦੇ ਵਿੱਚ ਅੱਜ ਜਿਹੜੀ ਸਾਡੀ ਟੀਮ ਹੈਗੀ ਆ ਥਾਣਾ ਆਦਮਪੁਰ ਦੇ ਤੋਂ ਏਐਸਆਈ ਦਿਆਚੰਦ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਆ ਸਾਡੇ ਇੰਸਪੈਕਟਰ ਰਵਿੰਦਰ, ਇਹਨਾਂ ਦੀ ਸਾਰੇ ਸਾਡੇ ਐਸਪੀ ਡਿਟੈਕਟਿਵ ਸ਼੍ਰੀ ਸਰਬਜੀਤ ਰਾਏ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਿਨ੍ਹਾਂ ਕੋਲ ਆਦਮਪੁਰ ਦਾ ਚਾਰਜ ਵੀ ਨਾਲ ਦੇਖ ਰਹੇ ਨੇ ਮਿਸਟਰ ਇੰਦਰਜੀਤ ਸਿੰਘ ਸੈਣੀ, ਇਹਨਾਂ ਦੇ ਜਿਹੜੀ ਹੈਗੀ ਹੈ ਕੋਈ ਸੀਕ੍ਰੇਟ ਇਨਫੋਰਮੇਸ਼ਨ ਸਾਨੂੰ ਇਸ ਏਰੀਆ ਦੇ ਵਿੱਚ ਜਿਵੇਂ ਹੁੰਦੀ ਹੈ ਸਾਡੇ ਕੋਲ ਸੀ, ਤਾਂ ਕਿ ਇਸ ਏਰੀਆ ਦੇ ਵਿੱਚ ਘੁੰਮਦੇ ਨੇ ਜਿੱਥੇ ਪਾਰਟੀਆਂ ਸਾਡੀ ਡਿਸਪੈਚ ਕੀਤੀਆਂ ਹੋਈਆਂ ਸੀ।
ਜੀ ਜੀ।
ਤਾਂ ਇਹ ਅੱਜ 6:30 6:45 ਦੇ ਕਰੀਬ ਜਿਹੜਾ ਟਾਈਮ ਹੈਗਾ, ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਆ ਇਹ ਏਐਸਆਈ ਦਿਆਚੰਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਜਿੱਥੇ ਆਪਾਂ ਇੱਥੇ ਵਕੂਆ 'ਤੇ ਖੜ੍ਹੇ ਹੈਗੇ ਆ, ਇਹ ਤਲਵੰਡੀ ਰਾਈਆਂ ਵਾਲੀ ਪਾਸੇ ਤੋਂ ਜਿਹੜਾ ਨਹਿਰ ਸੂਆ ਆਉਂਦਾ, ਤਾਂ ਪਿੱਛੇ ਚੋਮੋ ਸਾਈਡ ਤੋਂ ਇਹ ਜਿਹੜੇ ਦੋ ਨੌਜਵਾਨ ਇਹਨਾਂ ਨੂੰ ਮੋਟਰਸਾਈਕਲ 'ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ।
ਜੀ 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 ਜੀ।
ਤਾਂ ਜਦੋਂ ਰੋਕਿਆ ਤਾਂ ਇਹ ਜਿਹੜਾ ਸੀ ਇੱਕ ਵਿਅਕਤੀ ਨੇ ਜਿਹੜਾ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਤਾਂ ਉਹਨਾਂ ਨੇ ਆਪਣਾ ਬਚਾਅ ਕਰ ਲਿਆ, ਕਿਉਂਕਿ ਪੁਲਿਸ ਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਸਾਡੇ ਉਹ ਟ੍ਰੇਨਡ ਹੁੰਦੇ ਆ।
ਹੂੰ। ਜੀ ਜੀ ਬਿਲਕੁਲ।
ਤਾਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਆ ਤਾਂ ਉਹਦੇ ਵਿੱਚ ਇੱਕ ਸ਼ਖਸ 'ਤੇ ਗੋਲੀ ਲੱਗੀ, ਜਿਹੜੀ ਸੱਜੇ ਜਿਹੜੀ ਹੈਗੀ ਆ ਬਾਜੂ ਦੇ ਵਿੱਚ ਉਹਦੇ ਗੋਲੀ ਲੱਗੀ ਆ। ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਪਤਾ ਲੱਗਿਆ ਹੈਗਾ ਕਿ ਉਹਦਾ ਨਾਮ ਮਨਜੀਤ ਸਿੰਘ ਉਰਫ ਘੋੜੀ ਜਿਹੜਾ ਹੈਗਾ ਉਹਦਾ ਨਾਮ ਹੈਗਾ ਸੀ। ਤਾਂ ਉਹ ਸਾਨੂੰ ਜਿਹੜਾ ਇਹ ਪੀਓ ਹੈਗਾ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਇਹਦੇ ਨਾਲ ਇੱਕ ਗਗਨ ਜਿਹੜਾ ਹੈਗਾ, ਗੱਗੀ ਨਾਂ ਦਾ ਜਿਹੜਾ ਸ਼ਖਸ ਸੀ, ਉਹ ਵੀ ਅਸੀਂ ਅਰੈਸਟ ਕੀਤਾ।
ਬਿਲਕੁਲ।
ਇਹ ਦੋਨੇ, ਗੱਗੀ ਵੀ ਜਿਹੜਾ ਹੈਗਾ ਇਹ ਕ੍ਰਾਈਮ ਦੇ ਵਿੱਚ ਹੀ ਵਾਂਟਡ ਹੈਗਾ ਸੀ। ਤਾਂ ਇਹ
ਅੱਛਾ, ਇਸ ਵੇਲੇ ਦੋ ਜਣੇ ਅਰੈਸਟ ਕੀਤੇ, ਇੱਕ ਮਨਜੀਤ ਸਿੰਘ ਤੇ ਇੱਕ ਗੱਗੀ।
ਹਾਂਜੀ, ਇਹ ਜਿਹੜਾ ਮਨਜੀਤ ਘੋੜੀ ਜਿਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਕੀਤਾ ਗਿਆ, ਇਹਨੂੰ ਹਸਪੀਟਲ ਭੇਜਿਆ ਹੈਗਾ ਐਂਡ ਇਹਦੀ ਜਦੋਂ ਟ੍ਰੀਟਮੈਂਟ ਹੋਏਗੀ ਤਾਂ ਉਸ ਤੋਂ ਬਾਅਦ ਡਿਸਚਾਰਜ ਕਰਵਾ ਕੇ ਇਹਦੀ ਅਰੈਸਟ ਪਾਈ ਜਾਏਗੀ।
ਅੱਛਾ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਹੁਣ ਕੀ ਕੀ ਆਇਆ ਹੁਣ ਜਿੱਦਾਂ?
ਐਂਡ ਇਹਨਾਂ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤਾਂ ਜਿਹੜੀ ਆਈ ਹੈ ਸਾਡੇ ਕੋਲ ਹਾਲੇ ਤਾਂ ਫਿਜ਼ੀਕਲ ਰਿਕਵਰੀ ਦੇ ਵਿੱਚੋਂ ਇੱਕ ਪਿਸਟਲ 32 ਬੋਰ ਦਾ ਹੈਗਾ, ਉਹਦੇ ਵਿੱਚ ਨਾਲ ਰੌਂਦ ਜਿਹੜੇ ਲਾਈਵ ਕਾਰਟ੍ਰਿਜ ਵੀ ਮਿਲੇ ਹੈਗੇ ਐਂਡ ਪਲੱਸ ਜਿਹੜੀ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ ਜਿਹਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ।
ਜੀ,
ਤਾਂ ਇਹ ਨੈਚੁਰਲੀ ਹੈ ਕਿ ਇੱਕ ਵੱਡੀ ਵਾਰਦਾਤ ਨੂੰ ਹੋਰ ਨੂੰ ਅੰਜਾਮ ਦੇਣ ਵਾਸਤੇ ਤਾਕ ਦੇ ਵਿੱਚ ਹੈਗੀ ਸੀ, ਜਿਹਦੀ ਪੁਲਿਸ ਨੂੰ ਇਨਫੋਰਮੇਸ਼ਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਹੋਈ ਹੈ।
ਯਾਨੀ ਕਹਿਣ ਦਾ ਭਾਵ ਇਹ ਹੈਗਾ ਕਿ ਆਉਣ ਵਾਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਖੁਲਾਸਾ ਹੋ ਸਕਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਦਾਂ ਦੀ।
ਦੇਖੋ, ਹਲੇ ਤਾਂ ਆਪਾਂ ਮੌਕੇ ਤੇ ਖੜੇ ਹੈਗੇ ਆ। ਇਹਦੇ ਵਿੱਚ ਜਦੋਂ ਆਪਾਂ ਇਹਦੀ ਡਿਟੇਲ ਦੇ ਵਿੱਚ ਇਹਦੀ ਮਜ਼ੀਦ ਪੁੱਛਗਿੱਛ ਹੋਣੀ ਹੈ ਦੋਸ਼ੀਆਂ ਤੋਂ, ਉਹਨਾਂ ਤੋਂ ਇਹਦੇ ਵਿੱਚ ਨੈਚੁਰਲੀ ਕੋਈ ਨਾ ਕੋਈ ਖੁਲਾਸੇ ਹੋਣਗੇ ਕਿ ਜਿਨ੍ਹਾਂ ਦੇ ਵਿੱਚ ਇਹ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਇੱਕ ਪਿਸਟਲ ਲੈ ਕੇ ਕਿਸ ਏਰੀਆ ਜਾ ਰਹੇ ਸੀ, ਕਿਹੜੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ। ਤਾਂ ਉਹ ਆਉਣ ਵਾਲੇ ਜਿਹੜਾ ਟਾਈਮ ਦੇ ਵਿੱਚ ਜਦੋਂ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਰਿਮਾਂਡ ਤੇ ਲਵਾਂਗੇ, ਤਾਂ ਪੁਲਿਸ ਰਿਮਾਂਡ ਤੇ ਇਹਨਾਂ ਦੀ ਕਸਟਡੀ 'ਚ ਲੈ ਕੇ ਫਿਰ ਪ੍ਰੋਪਰ ਪੁੱਛਗਿੱਛ ਕੀਤੀ ਜਾਏਗੀ।
सर, इस पे कितने हत्या के मामले दर्ज हैं टोटल?
ਪਿਸਟਲ ਲੈ ਕੇ ਕਿੱਥੋਂ ਆਇਆ ਸੀ, ਇੰਨਾ ਪਤਾ ਸਰ?
ਇਹਨਾਂ ਦੇ ਉੱਤੇ ਜਿਹੜੇ ਪੰਜ ਪੰਜ ਮੁਕੱਦਮੇ ਦਰਜ ਹੈ, ਜਿਹੜੇ ਹੁਣ ਮੁੱਢਲੀ ਰਿਕਾਰਡ 'ਚ ਦੇਖਣ ਦੇ ਜਿਹੜਾ ਦੱਸਿਆ ਮੈਨੂੰ ਐਸਪੀ ਸਾਹਿਬ ਨੇ ਦੱਸਿਆ, ਤੇ ਇਹਦੇ ਵਿੱਚ ਪੰਜ ਪਰਚੇ ਜਿਹੜੇ ਮਨਜੀਤ ਘੋੜੀ ਦੇ ਆ, ਪੰਜ ਹੀ ਜਿਹੜਾ ਦੂਜਾ ਸਾਥੀ ਇਹਦਾ ਗੱਗੀ ਫੜਿਆ ਹੈਗਾ ਉਹਦੇ ਉੱਤੇ ਹੈਗੇ, ਜਿਨ੍ਹਾਂ ਦੇ ਵਿੱਚ 302 ਦੇ ਮਰਡਰ ਦੇ ਕੇਸ ਹੈਗੇ ਆ ਐਂਡ ਪਲੱਸ ਇਹਨਾਂ ਦੇ ਨਾਲ 307 ਦੇ ਹੈਗੇ ਆ, ਇਹ ਐਨਡੀਪੀਐਸ ਦੇ ਵੀ ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ, ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ ਜਿਹੜੇ ਮੁਕੱਦਮੇ ਨੇ, ਇਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਦੇ ਸਾਰੇ ਪਰਚੇ ਦਰਜ ਨੇ।
हत्या के ही हैं ये सभी पर्चे? अच्छा, एक आरोपी यहाँ से पकड़ा गया, दूसरा आरोपी कहाँ पकड़ा गया?
ਗੱਗੀ ਸਰ ਜਿਹੜਾ ਇੱਥੇ ਫੜਿਆ ਨਾਲ ਹੀ।
ਦੋਨੇ ਇਕੱਠੇ ਹੀ ਹੈਗੇ ਸੀ ਜੀ, ਤੇ ਦੋਨੇ ਹੀ ਇਹਨਾਂ ਨੂੰ ਇੱਥੇ ਮੌਕੇ ਦੇ ਉੱਤੇ ਲੱਗੇ।
ਯਾਨੀ ਕਿ ਜਦੋਂ ਮੋਟਰਸਾਈਕਲ ਸਲਿੱਪ ਹੋਇਆ ਉਦੋਂ ਹੀ ਪੁਲਿਸ ਮੁਸਤੈਦੀ ਨਾਲ ਗ੍ਰਿਫਤਾਰ ਕੀਤੇ ਗਏ।
ਜਦੋਂ ਇੱਥੇ ਮੋਟਰਸਾਈਕਲ ਇਹਨਾਂ ਦੀ ਪੁਲਿਸ ਪਾਰਟੀ ਦੀ ਵਾਜੇ ਟੱਕਰ ਹੋ ਗਈ, ਇਹਨਾਂ ਨੇ ਰੋਕਿਆ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਉਹਨੇ ਫਾਇਰ ਕੀਤਾ, ਜਿਹੜਾ ਬਾਅਦ ਵਿੱਚ ਸ਼ਖਸ ਦੀ ਪਛਾਣ ਹੋਈ ਕਿ ਮਨਜੀਤ ਸਿੰਘ ਘੋੜੀ ਨਾਂ ਦੇ ਵਿਅਕਤੀ ਨੇ ਫਾਇਰ ਕੀਤਾ।
ਭਾਜੀ, ਉੱਪਰ ਕਰ ਦੋ।
ਖੈਰ ਦੱਸ ਦਈਏ ਕਿ ਘਟਨਾ ਤੋਂ ਬਾਅਦ ਹੋਈ ਗੋਲੀਬਾਰੀ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਦਿਹਾਤੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਤੋਂ ਪੁੱਛਗਿੱਛ ਕਰਨ ਤੇ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।